ਥਾਣੇ ਧਾਰ ਵਿੱਚ ਲੜਕਾ ਰਮਨ ਸਿੰਘ ਪਿੰਡ ਭੂਨ ਦਾ ਰਹਿਣ ਵਾਲਾ, ਜਿਹੜਾ ਕਿ ਆਪਣੇ ਅਸਲਾ ਔਰ ਨਸ਼ੇ ਨੂੰ ਆਪਣੇ ਫੇਸਬੁੱਕ ਜਾਂ ਇੰਸਟਾ 'ਤੇ ਪਾ ਕੇ ਪ੍ਰਮੋਟ ਕਰਦਾ ਸੀ, ਉਹਨੂੰ ਵੀ ਕੱਲ ਥਾਣੇ ਧਾਰ ਵੱਲੋਂ ਜਿਹੜਾ ਗ੍ਰਿਫਤਾਰ ਕਰਕੇ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਗਈ ਹੈ ਤੇ ਅੱਜ ਉਹਨੂੰ ਵੀ ਪੇਸ਼ ਅਦਾਲਤ ਕੀਤਾ ਜਾ ਰਿਹਾ ਹੈ।
ਅਸਲਾ ਸੁਲਾ ਲਾਇਸੈਂਸੀ ਸੀਗਾ ਜਾਂ ਨਜਾਇਜ਼?
ਇਹਨਾਂ ਦਾ ਹਜੇ ਪਤਾ ਲੱਗਾ ਕਿ ਉਹਦੇ ਫਾਦਰ ਦਾ ਲਾਇਸੈਂਸੀ ਸੀ, ਪਰ ਇਹ ਫੇਸਬੁੱਕ 'ਚ ਪਾ ਕੇ ਪ੍ਰਮੋਟ ਕਰ ਰਿਹਾ ਅਸਲਾ ਤਾਂ ਨਸ਼ੇ ਨੂੰ। ਬਿਲਕੁਲ ਇਹੋ ਜਿਹੇ ਤੋਂ ਵਰਜਿਤ ਰਹਿਣਾ ਚਾਹੀਦਾ ਔਰ ਨਾ ਇਹਨਾਂ ਤੇ ਵਿਸ਼ਵਾਸ ਕਰਨਾ ਚਾਹੀਦਾ ਤੇ ਲੋਕਾਂ ਨੂੰ ਕਰਨਾ ਵੀ ਨਹੀਂ ਚਾਹੀਦਾ ਜਿਹੜੇ ਇਹ ਪ੍ਰਮੋਟ ਕਰਦੇ ਆ। ਜਿਹੜਾ ਕਰ ਕਰੂਗਾ ਉਹਦੇ ਖਿਲਾਫ ਜਿਹੜੀ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਏਗੀ।